ਜੀ ਅੰਕਲ ਜੀ, ਕੀ ਨਾਮ ਆਪਣਾ ਤੇ ਕਿਹੜੀ ਵਾਰਡ ਚ ਆਏ?
ਮੇਰਾ ਨਾਮ ਹਰਜੀਤ ਸਿੰਘ ਚੋਪੜਾ ਵਾ ਤੇ ਮੈਂ ਅੱਜ ਆਪਣੇ ਬੇਟੇ ਜਸਕਮਲ ਸਿੰਘ ਦੇ ਨਾਲ 8 ਵਾਰਡ ਦੇ ਵਿੱਚ ਪ੍ਰਚਾਰ ਕਰ ਰਿਹਾ। ਆਮ ਆਦਮੀ ਪਾਰਟੀ ਤੋਂ ਇਹ ਉਮੀਦਵਾਰ ਹੈਗੇ, ਇਹਨਾਂ ਚੋਣ ਨਿਸ਼ਾਨ ਝਾੜੂ। ਅਸੀਂ ਦੇਖੋ ਲੋਕ ਸੇਵਾ ਲਈ ਆਏ ਵਾਂ ਤੇ ਲੋਕ ਸੇਵਾ ਹੀ ਕਰਨੀ ਆ। ਔਰ ਜਦੋਂ ਦਾ ਡਾਕਟਰ ਸਾਹਿਬ, ਐਮਐਲਏ ਸਾਹਿਬ ਨੇ ਸਾਨੂੰ ਹੁਕਮ ਕੀਤਾ, ਉਸ ਦਿਨ ਤੋਂ ਹੀ ਅੱਜ ਅਸੀਂ ਵਾਰਡ ਦੇ ਵਿੱਚ ਵਿਕਾਸ ਦੇ, ਹਰ ਤਰ੍ਹਾਂ ਦਾ ਵਿਕਾਸ ਦੀ ਲਹਿਰ ਬੰਨੀ ਹੋਈ ਹੈ ਔਰ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਊਗਾ ਕਿ ਸਾਡਾ ਜੀ ਕੰਮ ਨਹੀਂ ਹੁੰਦਾ।
ਕੀ ਵਾਰਡ ਦੇ ਵਿੱਚ ਜਾ ਕੇ ਜਦੋਂ ਤੁਸੀਂ ਵਿਚਰਦੇ ਜੇ ਤੇ ਕੀ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਤੁਹਾਨੂੰ ਦੱਸਦੇ ਨੇ?
ਵੇਖੋ ਜੀ, ਸਭ ਤੋਂ ਵੱਡੀ ਮੁਸ਼ਕਲ ਤੇ ਪੀਣ ਵਾਲੇ ਪਾਣੀ ਦੀ ਆ ਰਹੀ। ਉਹ ਡਾਕਟਰ ਸਾਹਿਬ ਦੇ ਨੌਲੇਜ ਆ ਗਈ ਆ, ਈਓ ਸਾਹਿਬ ਦੇ ਆ ਗਈ ਆ। ਉਹ ਇਲੈਕਸ਼ਨ ਕੋਲ ਲੱਗਣ ਕਰਕੇ 3 ਤਰੀਕ ਤੋਂ ਉਹ ਇੰਪਰੂਵਮੈਂਟ ਚਾਲੂ ਹੋ ਜਾਏਗੀ, ਸਭ ਪੁੱਟ ਕੇ ਨਵਾਂ ਸਿਰੋਂ ਪੈਣਾ ਸ਼ੁਰੂ ਹੋ ਜਾਊਗਾ। ਜਿਹੜਾ ਸੀਵਰੇਜ ਦਾ ਹੈਗਾ ਸੀ ਬਹੁਤ ਜ਼ਿਆਦਾ ਬਲੋਕੇਜ ਰੋਹੀ ਦੇ ਕੰਢੇ, ਉਹ ਸਾਰੀ ਸਾਫ਼ ਕਰਾਤੀ ਵਾ। ਉਹ ਅਸੀਂ ਜਾ ਕੇ ਵੇਖ ਸਕਦੇ, ਜਿਹੜੀ ਗਲੀ ਦੇ ਵਿੱਚ ਗੋਡੇ ਗੋਡੇ ਪਾਣੀ, ਲੰਘਣ ਦਾ ਰਾਹ ਨਹੀਂ ਸੀ, ਉਹ ਬਿਲਕੁਲ ਗਲੀ ਸੁੱਕੀ ਹੋਈ ਵਾ। ਮੀਂਹ ਦਾ ਪਾਣੀ ਵੀ ਡਰੇਨ ਦੇ ਨਾਲ ਜਾ ਰਿਹਾ ਵਾ। ਬਹੁਤ ਵਧੀਆ, ਮੀਂਹ ਦੇ ਪਾਣੀ ਨਾਲ ਵੀ ਰੁਕਾਵਟ ਕੋਈ ਨਹੀਂ ਹੈਗੀ।
ਆਮ ਆਦਮੀ ਪਾਰਟੀ ਦੇ ਤੁਸੀਂ, ਮਤਲਬ ਬੇਟਾ ਤੁਹਾਡਾ ਕੈਂਡੀਡੇਟ ਆ, ਕਿਸ ਪਾਰਟੀ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਦੇ?
ਦੇਖੋ, ਅਸੀਂ ਕਿਸੇ ਨਾਲ ਕੰਪੀਟੀਸ਼ਨ ਨਹੀਂ ਕਰ ਰਹੇ। ਅਸੀਂ ਵਿਕਾਸ ਦੇ ਨਾਂ ਤੇ, ਲੋਕਾਂ ਨੂੰ ਰੁਜ਼ਗਾਰ ਦੇ ਨਾਂ ਤੇ, ਗਰੀਬਾਂ ਨੂੰ ਸਹੂਲਤਾਂ ਦੇ ਨਾਂ ਤੇ ਦੇ ਰਹੇ ਹਾਂ ਕਿ ਸਾਨੂੰ ਸਾਡਾ ਹੱਕ ਦੇ ਵਿੱਚ ਉਹਨਾਂ, ਜੇ ਤੁਹਾਨੂੰ ਸਹੂਲਤਾਂ ਚੰਗੀਆਂ ਲੱਗਦੀਆਂ ਤੇ ਵੋਟ ਸਾਨੂੰ ਦਿਓ।
ਨਸ਼ੇ ਦੇ ਮੁੱਦੇ ਤੇ ਲੈ ਕੇ, ਸਿਹਤ ਸਿੱਖਿਆ ਦੇ ਮੁੱਦੇ ਤੇ ਲੈ ਕੇ ਕਿਹੋ ਜਿਹਾ ਵਰਕ ਤੁਹਾਡੇ ਬੇਟੇ ਵੱਲੋਂ ਕੀਤਾ ਜਾਵੇਗਾ?
ਵੇਖੋ, ਜਿਸ ਤਰ੍ਹਾਂ ਮੈਂ ਤੇ ਆਪ ਟੀਚਿੰਗ ਡਿਪਾਰਟਮੈਂਟ 'ਚ ਹੈਗਾ ਔਰ ਵੇਖੋ, ਜਿਸ ਤਰ੍ਹਾਂ ਕਿ 25% ਬੱਚੇ ਉਹਨਾਂ ਕਿਹਾ ਫ੍ਰੀ ਐਜੂਕੇਸ਼ਨ ਕਰਨੀ, ਉਹ ਸਾਡੇ ਕੋਲ ਕੋਈ ਆਏਗਾ, ਡੀਓ ਸਾਹਿਬ ਉਹਨੂੰ ਮਾਰਕ ਕਰਕੇ ਭੇਜਣਗੇ ਤੇ 25% ਸੀਟਾਂ ਅਸੀਂ ਵੀ ਉਹਦੀਆਂ ਰਿਜ਼ਰਵ ਰੱਖਾਂਗੇ, ਠੀਕ ਆ। ਉਸ ਤੋਂ ਬਾਅਦ ਜਿਹੜਾ ਨਸ਼ੇ ਦੇ ਮੁੱਦੇ ਹੈਗੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੇ, ਵੇਖੋ, ਇਹ ਕੰਮ ਤੇ ਬੜਾ ਔਖਾ ਵਾ, ਪਰ ਅਸੀਂ ਇਹਨੂੰ ਕਰਾਂਗੇ, ਭਾਵੇਂ ਸਾਨੂੰ ਇਹਦੀ ਕੋਈ ਵੀ ਸਜ਼ਾ ਭੁਗਤਣੀ ਪਵੇ। ਉਹਨਾਂ ਦੀਆਂ ਲਿਸਟਾਂ ਬਣਾ ਕੇ ਐਸਐਸਪੀ ਸਾਹਿਬ ਨੂੰ ਦਿੱਤੀਆਂ ਜਾਣਗੀਆਂ ਕਿ ਆਹ ਬੰਦੇ ਨਸ਼ਾ ਕਰਦੇ ਵਾ ਜਾਂ ਆਹ ਨਸ਼ਾ ਵੇਚਦੇ ਵਾ, ਉਹਨਾਂ ਨੂੰ ਆਪਣੀ ਕਸਟਡੀ 'ਚ ਲੈ ਕੇ ਜੇ ਉਹਨਾਂ ਦਾ ਸੁਧਾਰ ਹੋ ਸਕੇ ਤੇ ਅਸੀਂ ਕਹਿੰਦੇ ਸੁਧਾਰ ਕਰੋ। ਇਹ ਜ਼ਰੂਰੀ ਨਹੀਂ ਕਿ ਸਜ਼ਾ ਦੇ ਨਾਲ ਹੀ ਬੰਦੇ ਦਾ ਸੁਧਾਰ ਹੁੰਦਾ, ਕਈ ਵਾਰੀ ਪ੍ਰੇਮ ਦੇ ਨਾਲ ਵੀ ਉਹ ਬੰਦਾ ਸੁਧਰ ਜਾਂਦਾ।
ਵਾਰਡ ਵਾਸੀਆਂ ਨੂੰ ਜਾਂਦੇ ਜਾਂਦੇ ਕਿਹੜੀ ਬੇਨਤੀ ਕਰਨੀ ਚਾਹੋਗੇ?
ਬਸ ਇਹੋ ਕਹਾਂਗੇ ਕਿ ਸਾਡਾ ਸਾਥ ਦਿਓ। ਅੱਜ ਜੇ ਭਗਵੰਤ ਮਾਨ ਦੀ ਸਰਕਾਰ ਉੱਪਰ ਹੈ, ਉਹ ਮੁੱਖ ਮੰਤਰੀ ਸਾਹਿਬ, ਉਹਨਾਂ ਵੇਖੋ 600 ਯੂਨਿਟ ਕਹੇ ਸੀ ਬਿਜਲੀ ਦੇ ਮਾਫ ਕਰਨ, ਉਹਨਾਂ ਕੀਤੇ। ਔਰ ਤੁਸੀਂ ਅਸੀਂ ਜਾ ਕੇ ਵੇਖਦੇ ਹਾਂ, ਬਹੁਤ ਲੋਕੀ ਇਹ ਕਹਿ ਰਹੇ ਕਿ ਐਡੀ ਇਸ ਤੋਂ ਵੱਡੀ ਸਹੂਲਤ ਸਾਨੂੰ ਹੋਰ ਕੀ ਚਾਹੀਦੀ ਕਿ 600 ਯੂਨਿਟ ਸਾਨੂੰ ਬਿਜਲੀ ਦਾ ਖਰਚਾ ਜਿਹੜਾ ਉਹ ਸਾਡਾ ਮਾਫ ਹੋ ਜਾਂਦਾ, ਉਹ ਸਾਡਾ ਘਰ ਦਾ ਜਿਹੜਾ ਸੌਦਾ ਆਉਂਦਾ ਜਾਂ ਸਾਡੀਆਂ ਕੋਈ ਫੀਸਾਂ ਵਾ, ਉਹ ਸਾਡੀਆਂ ਚੱਲਦੀਆਂ ਵਾ। ਸਾਨੂੰ ਉਹ ਕਹਿੰਦੇ ਕਿ ਵੇਖੋ ਆ 1000 ਰੁਪਇਆ ਲੇਡੀਜ਼ ਨੂੰ ਉਹਨਾਂ ਨੇ ਦੇਣ ਦਾ ਵਾਅਦਾ ਕੀਤਾ ਔਰ ਐਸ ਆਉਂਦੇ ਬਜਟ ਦੇ ਵਿੱਚ ਉਹ ਵੀ ਰਿਲੀਜ਼ ਕਰਤਾ ਜਾਊਗਾ।
ਔਰ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਲੈਕਸ਼ਨ ਕੋਡ ਲੱਗਾ ਆ, ਆਪਣੀਆਂ ਲਿਸਟਾਂ ਬਣਵਾਉਣ, ਤਿਆਰੀ ਕਰਨ ਤੇ ਉਹ ਜਿਹੜਾ ਕਿਸੇ ਦੇ ਬਾਲਿਆਂ ਦੇ ਪੈਸੇ ਰਹਿੰਦੇ ਜਾਂ ਕਿਸੇ ਦੀ ਪੈਨਸ਼ਨ ਨਹੀਂ ਲੱਗੀ ਜਾਂ ਕਣਕ ਨਹੀਂ ਮਿਲਦੀ, ਉਸ ਮੁੱਦੇ ਤੇ ਵੀ ਆ ਕੇ ਸਾਨੂੰ ਮਿਲ ਸਕਦੇ ਕਿਸੇ ਵਕਤ।
ਜਸਕਰਨ ਸਿੰਘ ਜੀ ਹੈ ਨਾ ਜੀ?
ਜਸਕਮਲ ਸਿੰਘ।
ਜਸਕਮਲ ਸਿੰਘ।
ਹਾਂਜੀ ਭਾਈ ਸਾਹਿਬ, ਕੀ ਨਾਂ ਜੇ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕੁਲਵੰਤ ਸਿੰਘ ਮਾਲੂਵਾਲਾ ਜੀ। ਮੈਂ ਇੱਕ ਬੇਨਤੀ ਕਰੂੰਗਾ 8 ਵਾਰਡ ਦੇ ਲੋਕਾਂ ਨੂੰ ਵੀ ਜਸਕਰਨ ਸਿੰਘ ਜੀ ਜਿਹੜੇ ਮਿਹਨਤੀ ਆ, ਇਹਨਾਂ ਦੇ ਮਨ 'ਚ ਮੈਂ ਜਜ਼ਬਾ ਵੇਖਿਆ ਕੰਮ ਕਰਨ ਦਾ, ਤੇ 8 ਵਾਰਡ ਦੇ ਲੋਕਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਆਖਰੀ ਮੌਕਾ ਦੇਣ, ਤਾਂ ਕਿ ਜਿਹੜੀਆਂ ਮੈਂ ਕਈ ਐਮਸੀ ਵੇਖੇ ਆ ਜਿਹੜੇ ਜਿੱਤ ਜਾਂਦੇ ਆ, ਬਾਅਦ ਚ ਮੁੜ ਕੇ ਨਿਆਂ ਨਹੀਂ ਦਿੰਦੇ, ਪਰ ਇਹਨਾਂ ਵਿੱਚ ਮੈਂ ਇੱਕ ਚੀਜ਼ ਇਹ ਨੋਟ ਕੀਤੀ ਆ ਵੀ ਜਸਕਰਨ ਸਿੰਘ ਜੀ ਨੂੰ ਮੌਕਾ ਵਾਰਡ ਵਾਸੀ ਦੇਣ, ਤਾਂ ਕਿ ਇਹਨਾਂ ਦੇ ਮਨ 'ਚ ਇਹ ਚਾਹੁੰਦੇ ਵੀ ਸੇਵਾ ਕਰਾਂ, ਤੇ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ।
ਜਸਕਮਲ ਜੀ ਕਦੋਂ ਤੋਂ ਵਾਰਡ ਦੇ ਵਿੱਚ ਵਰਕ ਕਰਦੇ ਪਏ ਨੇ?
ਇਹ ਤਕਰੀਬਨ ਮੈਂ ਵੇਖਿਆ ਜੀ 2-2.5 ਸਾਲ, 3 ਸਾਲ ਹੀ ਹੋ ਗਏ ਮੈਨੂੰ ਵੇਖਦੇ ਨੂੰ। ਇਹ ਆਪਣੇ ਫਾਦਰ ਸਾਹਿਬ ਕੋਲ ਘੱਟ ਬੈਠਦੇ ਆ, ਆਮ ਜਨਤਾ ਦੇ ਦੁੱਖ ਸੁਣਦੇ ਆ। ਮੈਂ ਐਮਐਲਏ ਸਾਹਿਬ ਕੋਲ ਵੀ ਕਈ ਵਾਰੀ ਇਹਨਾਂ ਨੂੰ ਵੇਖ ਚੁੱਕਾ, ਉੱਥੇ ਵੀ ਇਹਨਾਂ ਨੇ ਕਈ ਮਸਲੇ ਰੱਖੇ ਆ ਜਿਹੜੇ ਲੋਕਾਂ ਦੇ ਮਸਲੇ ਕਲੀਅਰ ਕੀਤੇ ਇਹਨਾਂ ਨੇ।
ਵਾਰਡ ਵਿੱਚ ਤੁਸੀਂ ਪ੍ਰਚਾਰ ਕਰਦੇ ਪਏ ਜੋ, ਵੋਟ ਮੰਗਦੇ ਪਏ ਜੋ, ਵਾਰਡ ਵਾਸੀਆਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ ਹੈ?
ਸਾਨੂੰ ਹੁੰਗਾਰਾ ਚੰਗਾ ਮਿਲਿਆ ਜੀ, ਲੋਕਾਂ ਨੇ ਸਾਡਾ ਇਸਤੇਮਾਲ ਬਹੁਤ ਕੀਤਾ ਜੀ। ਮੈਂ ਵੇਖਿਆ ਜੀ, ਇਹ ਜਸਕਰਨ ਸਿੰਘ ਦਾ ਇਹ ਪਿਆਰ ਹੈ ਜੀ ਜਿਹੜਾ ਲੋਕ ਇਹਨੂੰ ਮਾਣ ਦੇ ਰਹੇ ਆ ਜੀ। ਜਸਕਰਨ ਸਿੰਘ ਨੇ ਆਪ ਹੀ ਇਹ ਮਾਣ ਬਣਾਇਆ ਜੀ ਵਾਰਡ ਵਿੱਚ ਜੀ। ਹਾਂਜੀ।
ਮੇਰਾ ਨਾਮ ਜਸਕਮਲ ਸਿੰਘ ਰਾਜਨ ਹੈ, ਵਾਰਡ ਨੰਬਰ 8 ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦਾ। 2 ਤਰੀਕ ਨੂੰ ਵੋਟ ਪਾ ਕੇ
ਸਾਰੇ
ਸਾਰੇ ਭੈਣ ਭਰਾਵਾਂ, ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ 2 ਤਰੀਕ ਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਆਪ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ।
ਸਾਨੂੰ ਮਾਣ ਬਖਸ਼ਿਆ ਜਾਵੇ ਦੋ ਆਪਣਾ ਐਤਵਾਰ।
ਦਿਨ ਐਤਵਾਰ।
ਦਿਨ ਐਤਵਾਰ।